ਅੱਜ ਅਸੀਂ ਗੁਰਦਾਸਪੁਰ ਦੇ ਮੇਨ ਬਾਜ਼ਾਰ 'ਚ ਹਾਂ ਜੀ। ਸੋ ਮੇਨ ਬਾਜ਼ਾਰ ਵੀ ਜਿਹੜਾ ਵਾ ਜੀ ਟ੍ਰੈਫਿਕ ਵਿਵਸਥਾ ਨੂੰ ਲੈ ਕੇ ਬੜੀ ਵੱਡੀ ਸਮੱਸਿਆ ਜਿਹੜੀ ਆ ਰਹੀ ਆ। ਸੋ ਪਿਛਲੇ ਦਿਨੀ ਜਿਹੜਾ ਵਾ ਜੀ ਪ੍ਰਸ਼ਾਸਨ ਜਿਹੜਾ ਵਾ ਨਗਰ ਕੌਂਸਲ ਗੁਰਦਾਸਪੁਰ ਵੱਲੋਂ ਵੀ ਜਿਹੜਾ ਵਾ ਲਗਾਤਾਰ ਮੇਨ ਬਾਜ਼ਾਰ ਨੂੰ ਜਿਹੜਾ ਵਾ ਜੀ ਟਾਰਗੇਟ ਕੀਤਾ ਜਾਂਦਾ ਵਾ, ਯਾਨੀ ਟਾਰਗੇਟ ਅਸੀਂ ਕਹਿ ਰਹੇ ਹਾਂ ਵੀ ਲਗਾਤਾਰ ਜਿਹੜੀ ਆਪਣੀ ਕਾਰਵਾਈ ਆ ਮੇਨ ਬਾਜ਼ਾਰ 'ਚ ਹੀ ਹੁੰਦੀ ਹੈ ਜੀ, ਬਾਜ਼ਾਰ ਵਿੱਚ ਕਾਰਵਾਈ ਕੀਤੀ ਜਾਂਦੀ ਆ। ਸੋ ਕਿਤੇ ਨਾ ਕਿਤੇ ਜਿਹੜਾ ਵਾ ਜੀ ਪ੍ਰਸ਼ਾਸਨ ਨੇ ਕਿਹਾ ਸੀ ਕਿ ਅਸੀਂ ਬਾਜ਼ਾਰ ਵਿੱਚ ਜਿਹੜਾ ਯੈਲੋ ਲਾਈਨ ਮਾਰਾਂਗੇ, ਪਰ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਯੈਲੋ ਲਾਈਨ ਬਾਜ਼ਾਰ 'ਚ ਦਿਖਾਈ ਨਹੀਂ ਦਿੱਤੀ। ਔਰ ਦੁਕਾਨਦਾਰ ਵਿਚਾਰੇ ਪਰੇਸ਼ਾਨ ਹੋ ਗਏ ਨੇ ਕਿ ਬਾਰ-ਬਾਰ ਕਾਰਵਾਈ ਜਿਹੜੀ ਹੁੰਦੀ ਆ ਉਸ ਕਾਰਵਾਈ ਤੋਂ ਸਾਨੂੰ ਨਿਜਾਤ ਦਿੱਤੀ ਜਾਵੇ ਔਰ ਯੈਲੋ ਲਾਈਨ ਮਾਰੀ ਜਾਵੇ ਜਿਹਦੇ ਨਾਲ ਸਾਨੂੰ ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਸੋ ਵੱਡੀ ਪਰੇਸ਼ਾਨੀ ਤੇ ਹੈਗੀ ਹੈਗੀ ਆ ਕਿਉਂਕਿ ਔਰ ਇੱਕ ਚੀਜ਼ ਹੋਰ ਲੋਕ ਜਿਹੜੀ ਮੰਗ ਕਰ ਰਹੇ ਨੇ ਵੀ ਈ ਰਿਕਸ਼ਾ ਵੀ ਬੜੇ ਵੱਡੇ ਪੱਧਰ ਤੇ ਅੰਦਰ ਆਉਂਦੇ ਨੇ, ਕਈ ਗੱਡੀਆਂ ਵੀ ਲੈ ਆਉਂਦੇ ਨੇ, ਇਹਨਾਂ ਤੇ ਵੀ ਕਿਤੇ ਨਾ ਕਿਤੇ ਰੋਕ ਜਿਹੜੀ ਆ ਲੱਗਣੀ ਚਾਹੀਦੀ ਆ, ਜਿਹੜੀ ਕਿ ਦੁਕਾਨਦਾਰਾਂ ਨੂੰ ਖਾਸ ਕਰਕੇ ਮੁਸ਼ਕਲ ਨਾ ਹੋਵੇ ਜੀ। ਸੋ ਦੁਕਾਨਦਾਰ ਵੀ ਸਾਡੇ ਨਾਲ ਨੇ, ਗੱਲਬਾਤ ਵੀ ਕਰ ਲੈਣੇ ਆ। ਮਿੱਠੂ ਜੀ, ਪਿਛਲੇ ਦਿਨੀ ਪ੍ਰਸ਼ਾਸਨ ਨੇ ਕਿਹਾ ਸੀ ਵੀ ਯੈਲੋ ਲਾਈਨ ਮਾਰਨੀ ਆ, ਉਸ ਹੱਦ 'ਚ ਲੋਕ ਰਹਿਣਗੇ ਜੀ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਨੇ ਵੀ ਮੇਰੇ ਹਿਸਾਬ ਨਾਲ ਅੱਖਾਂ ਮੀਟੀਆਂ, ਉਹਨਾਂ ਨੂੰ ਚੇਤਾ ਭੁੱਲ ਗਿਆ ਜੀ।
ਦੇਖੋ ਜੀ, ਸਭ ਤੋਂ ਪਹਿਲਾਂ ਸਾਰੇ ਸ਼ਹਿਰਾਂ ਜੈ ਸ਼੍ਰੀ ਰਾਮ। ਤੇ ਏਡੀਸੀ ਸਾਹਿਬ ਜਿਹੜੇ ਗੁਰਦਾਸਪੁਰ ਚ ਆਏ ਨੇ, ਬਹੁਤ ਵਧੀਆ ਇੱਕ ਅਫਸਰ ਨੇ। ਉਹਨਾਂ ਨੇ ਆਂਦਿਆਂ ਹੀ ਬੜੀ ਵਧੀਆ ਇੱਕ ਸ਼ਹਿਰ ਦੇ ਵਿੱਚ ਮੁਹਿੰਮ ਸ਼ੁਰੂ ਕੀਤੀ ਸੀ ਇਨਕਰੋਚਮੈਂਟ ਨੂੰ ਲੈ ਕੇ, ਤੇ ਕਾਫੀ ਹੱਦ ਤੱਕ ਉਹ ਸਫਲ ਵੀ ਹੋਏ ਸੀ ਤੇ ਉਹ ਦੁਕਾਨਦਾਰਾਂ ਨੇ ਵੀ ਉਹਨਾਂ ਦਾ ਸਾਥ ਦਿੱਤਾ ਸੀ। ਤੇ ਉਹਨਾਂ ਨੇ ਇੱਕ ਜ਼ਿਕਰ ਕੀਤਾ ਸੀ ਕਿ ਜੇ ਆਪਾਂ ਬਾਜ਼ਾਰਾਂ ਦੇ ਵਿੱਚ ਯੈਲੋ ਲਾਈਨ ਪਵਾ ਦਈਏ, ਉਹਦੇ ਵਿੱਚ ਇਹ ਕਿ ਦੁਕਾਨਦਾਰ ਆਪਣੀ ਹੱਦ 'ਚ ਰਹਿਣਗੇ ਤੇ ਉਹਦੇ 'ਚ ਨਾਲ ਟ੍ਰੈਫਿਕ ਦਾ ਵੀ ਕਾਫੀ ਕੰਟਰੋਲ ਰਹੇਗਾ ਤੇ ਇਨਕਰੋਚਮੈਂਟ ਦੀ ਸਮੱਸਿਆ ਜਿਹੜੀ ਆ ਉਹ ਖਤਮ ਹੋ ਜਾਏਗੀ। ਪਰ ਕੁਝ ਸਮੇਂ ਬਾਅਦ ਪਤਾ ਨਹੀਂ ਉਹ ਸਾਰਾ ਜਿਹੜਾ ਕੰਮ ਕਿਉਂ ਬੰਦ ਕਰ ਦਿੱਤਾ ਗਿਆ ਵਾ। ਤੇ ਅਸੀਂ ਦੁਬਾਰਾ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜਾ ਉਹ ਮੁਹਿੰਮ ਆ ਦੁਬਾਰਾ ਸ਼ੁਰੂ ਕੀਤੀ ਜਾਵੇ ਤੇ ਦੁਕਾਨਦਾਰ ਵੀ ਉਹਨਾਂ ਦਾ ਸਾਥ ਦੇਣ ਨੂੰ ਤਿਆਰ ਹੈ। ਉਹਦੇ ਨਾਲ ਇਹ ਵਾ ਕਿ ਇੱਕ ਤੇ ਇਨਕਰੋਚਮੈਂਟ ਨੂੰ ਫਰਕ ਪਏਗਾ, ਜਿਹਦਾ ਨਾਲੇ ਟ੍ਰੈਫਿਕ ਨੂੰ ਵੀ ਕਾਫੀ ਹੱਦ ਤੱਕ ਜਿਹੜੀ ਆ ਆਪਾਂ ਜਿਹੜੀ ਰੋਕ ਲਾ ਸਕਦੇ ਹਾਂ।
ਬਿਲਕੁਲ, ਸਮੇਂ ਦੀ ਜ਼ਰੂਰਤ ਵੀ ਹੈ ਕਿਤੇ ਨਾ ਕਿਤੇ ਜੀ। ਸੋ ਭਾਜੀ, ਅਸੀਂ ਦੇਖਿਆ ਵੀ ਸ਼ਹਿਰ 'ਚ ਅਲੱਗ-ਅਲੱਗ ਕਿਸੇ ਵੀ ਰੋਡ ਤੇ ਲੈ ਲਈਏ, ਅਨੇਕਾਂ ਨਜਾਇਜ਼ ਕਬਜ਼ੇ ਹੋਏ ਦੇ ਆ, ਪਰ ਕਮੇਟੀ ਘਰ ਲਗਾਤਾਰ ਜਿਹੜਾ ਮੇਨ ਬਾਜ਼ਾਰ ਵਿੱਚ ਹੀ ਆ ਕੇ ਐਂਟਰ ਹੁੰਦਾ ਵਾ ਔਰ ਆਪਣੇ ਵੱਲੋਂ ਕੋਈ ਯੈਲੋ ਲਾਈਨ ਨਹੀਂ ਮਾਰਦਾ, ਨਾ ਕੋਈ ਕਾਸ਼ਨ ਦਿੰਦਾ ਵਾ।
ਭਾਜੀ, ਯੈਲੋ ਲਾਈਨ ਤੇ ਇੰਨੀ ਕੁ ਜ਼ਿਆਦਾ ਜ਼ਰੂਰੀ ਹੈਗੀ ਹੈ ਕਿ ਤੁਸੀਂ ਟ੍ਰੈਫਿਕ ਦੇਖੋ, ਕਿਤੇ ਗੱਡੀ ਆ ਜਾਂਦੀ, ਕਿਤੇ ਕੁਝ ਆ ਜਾਂਦਾ, ਕਿਤੇ ਦੁਕਾਨ ਦੇ ਅੱਗੇ ਸਕੂਟਰੀਆਂ ਨਹੀਂ ਲੱਗਦੀਆਂ, ਕੁਝ ਨਹੀਂ ਲੱਗਦੀਆਂ, ਲੋਕਾਂ ਦੇ ਸਮਾਨ ਬਾਹਰ। ਇੱਕ ਯੈਲੋ ਲਾਈਨ ਹੋਏਗੀ, ਲੋਕਾਂ ਨੂੰ ਆਪਣੀ ਹੱਦ ਦਾ ਪਤਾ ਹੋਏਗਾ ਕਿ ਆਪਾਂ ਇਸ ਹੱਦ ਤੱਕ ਰਹਿਣਾ ਵਾ। ਔਰ ਇਸ ਮੁਹਿੰਮ ਵਿੱਚ ਆਪਾਂ ਸਰਕਾਰ ਦੇ ਨਾਲ ਆ, ਸਾਨੂੰ ਬਸ ਇਹੀ ਮੰਗ ਹੈ ਕਿ ਜਲਦੀ ਤੋਂ ਜਲਦੀ ਸ਼ੁਰੂ ਕਰਨ ਅਤੇ ਆਪਾਂ ਉਹਨਾਂ ਦਾ ਸਾਥ ਦਈਏ ਪ੍ਰੋਪਰ, ਤਾਂ ਕਿ ਸਾਡੀਆਂ ਦੁਕਾਨਾਂ ਦੇ ਅੱਗੇ ਇੱਦਾਂ ਬਿਲਕੁਲ ਰਸ਼ ਨਾ ਰਹੇ।
ਇੱਕ ਈ ਰਿਕਸ਼ੇ ਭਾਜੀ ਮੈਂ ਦੇਖਿਆ ਬੜੇ ਵੱਡੇ ਪੱਧਰ ਤੇ ਆਉਂਦੇ ਨੇ, ਉਹ ਵੀ ਟ੍ਰੈਫਿਕ ਦੀ ਸਮੱਸਿਆ ਪੈਦਾ ਹੁੰਦੀ ਹੈ ਨਾ।
ਵੀਰ ਜੀ ਦੇਖੋ, ਜਿਹੜੀ ਈ ਰਿਕਸ਼ੇ ਦੀ ਅਗਰ ਗੱਲ ਕਰੀਏ, ਈ ਰਿਕਸ਼ੇ ਵਾਲੇ ਨੂੰ ਆਪਾਂ ਕਦੀਏ ਇਹ ਕਹਿ ਦਈਏ ਨਾ ਕਿ ਭਾਜੀ ਦੋ ਕੁ ਮਿੰਟ ਸਾਈਡ 'ਤੇ ਕਰ ਲਓ, ਉਹ ਇਹ ਗੱਲ ਕਹਿਣਗੇ ਭਾਜੀ ਇੱਕ ਮਿੰਟ ਰੁਕੋ। ਇੱਕ ਮਿੰਟ ਕਰਕੇ ਵੀ ਉਹ ਅੱਧਾ ਘੰਟਾ, ਪੰਦਰਾਂ ਤੋਂ ਵੀਹ ਮਿੰਟ ਜਿਹੜਾ ਵਾ ਉਹ ਟਾਈਮ ਲਾ ਦੇਣਗੇ। ਔਰ ਦੁਕਾਨਦਾਰ ਹਮੇਸ਼ਾ ਇਸ ਚੀਜ਼ ਦਾ ਲਾਲਚ ਕਰਦਾ ਵਾ ਕਿ ਯਾਰ ਮੈਂ ਆਪਣਾ ਕਿਤੇ ਕਸਟਮਰ ਨਾ ਖਰਾਬ ਕਰ ਲਾਂ। ਇਸ ਕਰਕੇ ਈ ਰਿਕਸ਼ੇ ਬਾਰੇ ਕਰੀਏ, ਅਗਰ ਚਾਰ ਆਉਣ ਡਏ ਆ, ਸਵਾਰੀ ਮਿਲੇ ਨਾ ਮਿਲੇ, ਉਹਨਾਂ ਨੇ ਫਿਰ ਚਾਰ ਪੰਜਾਂ ਨੇ ਫਿਰ ਦੁਬਾਰਾ ਐਂਟਰੀ ਮਾਰਨੀ ਆ। ਉਹ ਥੋੜ੍ਹੀ ਪ੍ਰੋਬਲਮ ਹੈਗੀ ਸਾਨੂੰ।
ਯੈਲੋ ਲਾਈਨ ਕਿੰਨੀ ਕੁ ਜ਼ਰੂਰਤ ਹੈ ਜੀ ਇਹਦੀ?
ਉਹ ਤੇ ਜ਼ਰੂਰੀ ਹੈਗੀ, ਅਗਰ ਪ੍ਰਧਾਨ ਜੀ ਨੇ ਕਹਿ ਦਿੱਤਾ।
ਹੂੰ ਸਮੇਂ ਦੀ ਲੋੜ ਹੈ ਵੈਸੇ।
ਸਮੇਂ ਦੀ ਲੋੜ ਹੈਗੀ ਸਾਨੂੰ। ਅਗਰ ਤੁਹਾਨੂੰ ਜਿਹੜੀ ਚੀਜ਼ ਵੀ ਗੌਰਮੈਂਟ ਕਰੇਗੀ, ਉਹਦੇ ਨਾਲ ਆਪਾਂ ਇੱਕ ਸੌ ਇੱਕ ਪਰਸੈਂਟ ਸਹਿਮਤ ਹੈਗੇ ਹਾਂ।
ਬਿਲਕੁਲ ਬਿਲਕੁਲ। ਦੇਖੋ, ਦੁਕਾਨਦਾਰ ਤਕਰੀਬਨ ਜਿਹੜਾ ਵਾ ਜੀ ਸਹਿਮਤ ਰਹਿੰਦੇ ਨੇ ਔਰ ਕਹਿੰਦੇ ਕਿ ਪ੍ਰਸ਼ਾਸਨ ਕਰੇ ਜ਼ਰੂਰ ਕਾਰਵਾਈ, ਕਿਉਂਕਿ ਬਣਦਾ ਵੀ ਹੈਗਾ ਕਿਤੇ ਨਾ ਕਿਤੇ, ਕਿਉਂਕਿ ਵਿਵਸਥਾ ਬਹੁਤ ਜ਼ਿਆਦਾ ਖਰਾਬ ਨੇ ਜੀ। ਸੋ ਕੀ ਕਹੋਗੇ ਭਾਜੀ, ਤੁਹਾਡਾ ਕੀ ਵਿਚਾਰ ਹੈ ਜੀ?
ਮੈਂ ਮੈਨੂੰ ਪਤਾ ਨਹੀਂ ਕੋਈ ਗੱਲਬਾਤ ਹੈ।
ਇਹ ਚਲੋ ਚਲੋ, ਕੋਈ ਨਹੀਂ, ਕੋਈ ਨਹੀਂ, ਠੀਕ।
ਦੇਖੋ ਜੀ, ਸਮੇਂ ਦੀ ਮੰਗ ਹੈ, ਯੈਲੋ ਲਾਈਨ ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ, ਮਤਲਬ ਤਾਂ ਕਿ ਲੋਕਾਂ ਨੂੰ ਅਰ- ਮਤਲਬ ਸਾਫ਼ ਸੜਕਾਂ ਮਿਲ ਸਕਣ, ਸਾਫ਼ ਰਸਤਾ ਮਿਲ ਸਕੇ, ਦੁਕਾਨਦਾਰ ਆਸਾਨੀ ਨਾਲ ਬੈਠ ਸਕਣ। ਬਸ ਇਹੀ ਇਹੀ ਚੀਜ਼ਾਂ ਹੁੰਦੀਆਂ ਬਾਜ਼ਾਰ ਵਿੱਚ। ਹੋਣਾ ਚਾਹੀਦਾ, ਜ਼ਰੂਰ ਹੋਣਾ ਚਾਹੀਦਾ ਔਰ ਆਪਾਂ ਨਾਲ ਆ ਨਾਲ।
ਦੇਖੋ, ਤਕਰੀਬਨ ਜਿਹੜਾ ਦੁਕਾਨਦਾਰ ਨਾਲ ਨੇ ਔਰ ਕਿਤੇ ਨਾ ਕਿਤੇ ਪ੍ਰਸ਼ਾਸਨ ਦਾ ਵੀ ਫਰਜ਼ ਬਣਦਾ ਵਾ ਵੀ ਉਹ ਅਗਾਂਹ ਆ ਕੇ ਜਿਹੜਾ ਵਾ ਜੀ ਦੁਕਾਨਦਾਰਾਂ ਦਾ ਸਾਥ ਦੇਵੇ ਔਰ ਇਸ ਸਮੱਸਿਆ ਚੋਂ ਜਿਹੜਾ ਵਾ ਜੀ, ਦੇਖੋ, ਤਕਰੀਬਨ ਇਹ ਸਮੱਸਿਆ ਵੱਡੀ ਆ, ਕੋਈ ਛੋਟੀ ਨਹੀਂ ਹੈਗੀ, ਕਿਉਂਕਿ ਵਿਵਸਥਾ ਵਿਗੜੀ ਦੀ ਇਸ ਸਮੇਂ ਸਾਡੇ ਗੁਰਦਾਸਪੁਰ ਦੀ ਤਕਰੀਬਨ ਜਿਹੜੀ ਆ ਟ੍ਰੈਫਿਕ ਵਿਵਸਥਾ ਜਿਹੜੀ ਖਰਾਬ ਹੋ ਗਈ ਦੀ ਆ। ਔਰ ਤੁਸੀਂ ਕਿਸੇ ਵੀ ਰੋਡ ਤੇ ਚੱਲ ਜਾਓ, ਵੱਡੇ ਵੱਡੇ ਜਾਮ ਲੱਗੇ ਦੇ ਆ ਔਰ ਜਾਮ ਦਾ ਕਾਰਨ ਇੱਕੋ ਇੱਕ ਵੀ ਕਿਸੇ ਵੀ ਤਰੀਕੇ ਦੀ ਜਿਹੜੀ ਆ ਗੁਰਦਾਸਪੁਰ ਪੁਲਿਸ ਵੱਲੋਂ ਵਿਵਸਥਾ ਨਹੀਂ ਸਹੀ ਕੀਤੀ ਜਾ ਰਹੀ। ਸੋ ਵਿਵਸਥਾ ਨੂੰ ਸਹੀ ਕਰਨਾ ਜ਼ਰੂਰੀ ਆ ਜੀ, ਸਮੇਂ ਦੀ ਲੋੜ ਆ। ਸੋ ਇਹ ਮੇਨ ਬਾਜ਼ਾਰ ਦੀ ਦਿਖਾਈਆਂ ਤੁਹਾਨੂੰ ਅਸੀਂ, ਗੁਰਦਾਸਪੁਰ ਦੇ ਅਲੱਗ-ਅਲੱਗ ਜਿਹੜੇ ਇਲਾਕੇ ਨੇ ਜੀ, ਉਹਨਾਂ ਦੀ ਖਬਰਾਂ ਪ੍ਰਕਾਸ਼ਿਤ ਕਰਦੇ ਰਵਾਂਗੇ, ਦਿਖਾਉਂਦੇ ਰਵਾਂਗੇ ਤਸਵੀਰਾਂ ਤੁਹਾਨੂੰ, ਤਾਂ ਜੋ ਅਸੀਂ ਗੁਰਦਾਸਪੁਰ ਦੀ ਟ੍ਰੈਫਿਕ ਵਿਵਸਥਾ ਜਿਹੜੀ ਆ ਉਹਨੂੰ ਸੁਚਾਰੂ ਕਰ ਸਕੀਏ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।